ਹਾਂਜੀ, ਜੈ ਵਾਲਮੀਕੀ ਸਾਰਿਆਂ ਨੂੰ, ਹਰ ਹਰ ਵਾਲਮੀਕੀ ਜੀ। ਮੈਂ Amit Kumar, son of Ashok Kumar, ward number 3, house number 81, Dheha ਬਸਤੀ ਦਾ ਰਹਿਣ ਵਾਲਾ ਜੀ। ਮੇਰਾ ਇਕੱਲਾ ਹੀ ਘਰ ਵਾਲਮੀਕੀਆਂ ਦਾ। ਅਤੇ ਕੱਲ੍ਹ ਮੈਨੂੰ ਜੋ ਮੈਂ ਵੀਡੀਓ ਅਪਲੋਡ ਕੀਤੀ ਹੈ, ਜੋ ਢੇਹਾ ਬਸਤੀ ਦੇ ਲੋਕ ਉਹ ਜਾਨਵਰ ਜਿਹਾ ਚੱਕ ਕੇ ਫੂਕ ਕੇ ਲੈ ਕੇ ਜਾ ਰਹੇ ਸੀਗੇ ਬਾਹਰ ਗਲੀ ਦੇ ਵਿੱਚ, ਸਾਰਿਆਂ ਨੇ ਦੇਖਿਆ, CCTV ਕੈਮਰੇ 'ਚ ਵੀ ਹੈਗੀਆਂ ਵੀਡੀਓ। ਠੀਕ ਹੈ ਜੀ। ਉਹ ਜਾਨਵਰ ਪੁੱਛ ਰਹੇ, ਬਾਈ ਜੀ ਕੀ ਹੈ, ਕੀ ਹੈ? ਬਾਈ ਜੀ, ਉਹ ਮੋਰ ਫੂਕਦੇ ਨੇ, ਮੋਰ, ਜੋ ਕਿ ਸਾਡੇ ਬਾਬਾ ਬਾਲਕ ਨਾਥ ਜੀ ਦੀ ਵੀ ਸਵਾਰੀ ਵੀ ਹੈ ਅਤੇ ਬਾਗੜ ਵਾਲੀ ਮਾੜੀ ਦੇ ਉੱਤੇ ਜਿਹੜੀ 500 ਸਾਲ ਪੁਰਾਣੀ ਮਾੜੀ ਹੈ, ਸ਼ਮਸ਼ਾਨ ਘਾਟ ਦੇ ਨੇੜੇ ਹੈਗੀ ਆ, ਮੁਹੱਲਾ ਖਟੀਕਾਂ ਵਾਲਾ ਅੰਦਰ ਨੂੰ ਵੜ ਕੇ, ਠੀਕ ਆ। ਉੱਥੇ ਮੋਰ ਆਉਂਦੇ ਸੀਗੇ ਅਤੇ ਮੈਂ ਉੱਥੇ ਚੋਗ ਪਾਉਂਦਾ ਸੀਗਾ ਉਹਨਾਂ ਨੂੰ। ਇੰਨਾ ਸੋਹਣਾ ਮੋਰ ਮੇਰੇ ਨਾਲ ਹਿੱਲਦੇ ਸੀਗੇ, ਖੇਲਦੇ ਸੀਗੇ ਅਤੇ ਬੜਾ ਦੁੱਖ ਹੁੰਦਾ ਜੀ। ਇਹ ਮੋਰ ਮਾਰ ਕੇ ਰੋਜ਼ ਖਾਂਦੇ ਰਹੇ, ਰੋਜ਼।
ਬਲਾਈਂਡ ਨੂੰ ਫੜ ਲਿਆ, ਬਲਾਈਂਡ ਨੂੰ ਕੁੱਟਿਆ, ਇਹ ਸਭ ਝੂਠ ਹੈ ਜੀ। ਉਹ ਬਲਾਈਂਡ ਗਾਂਜਾ ਵੇਚਦਾ, ਉਹ ਕਿਸੇ ਨੂੰ ਨਹੀਂ ਦਿਖਦਾ ਕਿ ਮੇਰੀ ਚਾਚੀ ਆ ਖੜੀ ਸਾਹਮਣੇ, ਇਹਦੇ ਵਾਲ ਪੱਟੇ ਕੋਈ ਘਰ ਵੜ ਕੇ, ਜਾਂ ਤੁਸੀਂ ਆਪਣੇ ਤੇ ਲਾ ਲਓ, ਤੁਹਾਡੇ ਕੋਈ ਪੱਟੇ, ਤੁਸੀਂ ਕੀ ਕਰੋਗੇ? ਜਿਹੜਾ ਸਾਦੇ ਰਾਹ ਤੇ ਚਲੋ ਗੈਂਗਸਟਰ ਹੈ।
ਥਾਣੇ 'ਚ ਅਸੀਂ ਕੰਪਲੇਂਟ ਲਿਖਾਈ, ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਸਾਡੇ ਨਾਲ ਨਜਾਇਜ਼ ਧੱਕਾ ਹੋਇਆ।
ਮੇਰਾ ਕੱਲਾ ਘਰ ਵਾਲਮੀਕੀਆਂ ਦਾ, ਮਜ਼੍ਹਬੀ ਸਿੱਖਾਂ ਦਾ ਇੱਕ ਘਰ ਹੈ ਮੇਰਾ, ਬਾਕੀ ਸਾਰਾ ਟੇਹਾਂ ਦਾ ਮਹੱਲਾ ਆ। ਗਾਤਰੇ ਪਾਏ ਹੋਏ ਲੋਕ ਐ, ਇਹਨਾਂ ਨੂੰ ਸਮੈਲ ਨਹੀਂ ਆਉਂਦੀ? ਇਹ ਕਿੰਨਾ ਕੁ ਚਿਰ ਕੁੱਟੀ ਜਾਓਗੇ ਸਰਕਾਰਾਂ ਪਿੱਛੇ? ਇਹ ਕਰ ਦਾਂਗੇ, ਸਾਡੀ ਸਰਕਾਰ ਹੈ, ਵਾਹ ਕਰ ਦਾਂਗੇ। ਫਿਰ ਮੇਰਾ ਭਾਈਚਾਰਾ ਦੇਖੋ ਜੀ ਕੀ ਕਰਦਾ ਵਾ। ਮੇਰੀ ਗੱਲ ਸੁਣੋ, ਜਦ CBI ਦਾ ਲਾ ਲਓ ਜਾਂ ਪੰਜਾਬ ਪੁਲਿਸ ਦਾ ਰਿਮਾਂਡ ਹੁੰਦਾ ਨਾ ਜੀ, ਗੁੰਗੇ ਵੀ ਬੋਲਣ ਲੱਗ ਜਾਂਦੇ ਆ, ਸਭ ਬੋਲੂਗੇ ਜੀ ਫਿਰ, ਕਿਉਂਕਿ ਜੀ ਡੰਡਾ ਪੀਰ ਹੈ ਜੀ ਇਸ।
ਸਾਡੀ ਕੋਈ ਸੁਣਵਾਈ ਨਹੀਂ ਹੈਗੀ ਉਰੇ, ਸਾਡੀ ਕੋਈ ਸੁਣਵਾਈ ਨਹੀਂ ਸਾਡੇ ਤੋਂ।
ਕੱਲਾ ਮੇਰੇ ਨੂੰ ਨਹੀਂ, ਹਰੇਕ ਦੇ ਧੀ ਪੁੱਤ ਨੂੰ ਦੁੱਖ ਹੈ, ਮੇਰੇ ਵਰਗੇ ਇਨਸਾਨ ਹੈ ਸਾਰੇ। ਮੈਂ ਪੜ੍ਹਿਆ ਲਿਖਿਆ, MA ਕੀਤੀ ਹੋਈ ਹੈ ਮੇਰੀ ਮਿਊਜ਼ੀਕਲ 'ਚ। ਮੇਰੀ ਮਾਂ ਨੇ ਸਕੂਲ ਸੰਭਰਿਆ ਮੇਰੇ ਪਿੱਛੇ। ਮੈਂ ਗੈਂਗਸਟਰ ਜਾਂ ਗੁੰਡਾ ਜਾਂ ਬਦਮਾਸ਼ੀ ਕਰਨ ਵਾਸਤੇ ਥੋੜ੍ਹੀ ਸਿੱਖਿਆ ਜੀ ਮਿਊਜ਼ਿਕ ਦਾ ਕੰਮ। ਦੱਸੋ, ਜਵਾਬ ਦਿਓ। ਵਿਜੇ ਕੁਮਾਰ ਨੂੰ ਬੁਲਾਓ ਜੀ ਹੁਣ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਇੱਕ ਲੜਕਾ ਇਹ ਗੱਲ ਕਰਦਾ ਹੈ ਕਿ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਮੇਰੇ ਪਰਿਵਾਰ ਨੂੰ ਧਮਕੀਆਂ ਮਿਲ ਰਹੀਆਂ ਨੇ। ਜਿਸ ਦੇ ਬਾਅਦ ਇਹ ਗੱਲਾਂ ਹੁੰਦੀਆਂ ਨੇ, ਕਹਿੰਦੇ ਨੇ ਕਿ ਉਹ ਰਾਸ਼ਟਰੀ ਪੰਛੀ ਜਿਹੜੇ ਉਹਨਾਂ ਦੇ ਵਿਰੋਧੀ ਪਾਰਟੀ ਜਿਹਦੀ ਗੱਲ ਕਰ ਲਈ ਕਿ ਮਾਰਨ ਦੀ ਗੱਲਾਂ ਕਰਦੇ ਨੇ, ਉਹ ਮੋਰ ਨੂੰ ਮਾਰ ਕੇ ਸ਼ਿਕਾਰ ਕਰਕੇ ਖਾਂਦੇ ਨੇ। ਸੋ ਕੀ ਹੈ ਉਸ ਵੀਡੀਓ ਦਾ ਅਸਲ ਕਾਰਨ, ਕੀ ਹੈ ਸੱਚ? ਸੋ ਅੱਜ ਉਹਨਾਂ ਦੇ ਅਸੀਂ ਪਰਿਵਾਰ ਦੇ ਯਾਨੀ ਘਰ ਦੇ ਵਿੱਚ ਆਏ ਹੋਏ ਹਾਂ। ਸੋ ਪੂਰਾ ਪਰਿਵਾਰ ਨਾਲ ਖੜਾ ਹੈ। ਸੋ ਉਹੀ ਲੜਕਾ ਹੈ ਜਿਸ ਨੇ ਵੀਡੀਓ ਪਾਈ ਸੀ। ਸੋ ਗੱਲਬਾਤ ਕਰਨ ਦੀ ਪੂਰੀ ਗੱਲਬਾਤ ਕਰਾਂਗੇ, ਕੋਸ਼ਿਸ਼ ਕਰਾਂਗੇ ਕਿ ਅਸਲ ਗੱਲਬਾਤ ਕੀ ਹੈ। ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਅਮਿਤ ਕੁਮਾਰ ਹੈ ਜੀ, ਸਨ ਆਫ ਅਸ਼ੋਕ ਕੁਮਾਰ ਹੈ ਜੀ।
ਅਮਿਤ, ਜਿਹੜੀ ਵੀਡੀਓ ਪਾਈ ਸੀ, ਯਾਨੀ ਕੀ ਸੱਚ ਹੈ ਵੀਡੀਓ ਦੇ?
ਹਾਂਜੀ, ਇਹ ਸੱਚ ਹੈ ਜੀ। ਇਹ ਨਾ ਮੈਂ ਇਹਨਾਂ ਤੋਂ ਘੱਟੋ ਘੱਟ ਤਕਰੀਬਨ 10 ਸਾਲ ਇਹਨਾਂ ਨਾਲ ਲੜਦਾ ਆ ਰਿਹਾ ਵੀ ਮੋਰ ਨਾ ਖਾਓ, ਮੋਰ ਨਾ ਖਾਓ। ਇਹ ਰਾਤ ਨੂੰ ਸ਼ਿਕਾਰ ਖੇਡ ਕੇ ਲਿਆਂਦਾ ਜੰਗਲਾਂ ਦੇ ਵਿੱਚ, ਜਿਹੜੇ ਆ ਮਾੜੀ ਆ ਜੀ, ਅੰਦਰ ਨੂੰ ਜਾ ਕੇ ਕਟਿਕਾਂ ਵਾਲੇ ਮੰਦਿਰ ਦੇ ਅੰਦਰ ਵੜ ਕੇ, ਮਾੜੀ ਆ ਜੀ ਇੱਕ ਬਹੁਤ ਪੁਰਾਣੀ, ਉੱਥੇ ਮੋਰ ਤੀਗੇ। ਉਹ ਮੋਰਾਂ ਨੂੰ ਰੋਜ਼ ਮੈਂ ਚੋਗਾ ਪਾਉਣ ਜਾਂਦਾ ਸੀਗਾ, ਇਹਨਾਂ ਨੇ ਉਹ ਵੀ ਮੋਰ ਨਹੀਂ ਛੱਡੇ ਜੀ। ਇਹ ਜਾਨਵਰ ਫੂਕਦੇ ਆ ਗੰਦੇ ਗੰਦੇ। ਮੇਰਾ ਕੰਮ ਹੈ ਢੋਲ ਦਾ ਜੀ, ਮੇਰੀ ਅੱਖ ਖੁੱਲ ਜਾਂਦੀ ਹੈ ਜਦ ਮੈਂ ਇਹਨਾਂ ਨੂੰ ਬੋਲਦਾ, ਇਹ ਰੋੜੇ ਮਾਰਦੇ ਮੇਰੇ।
ਪਰ ਉਹਨਾਂ ਨੇ ਤਾਂ ਇਲਜ਼ਾਮ ਲਗਾਇਆ ਕਿ ਤੁਸੀਂ ਯਾਨੀ ਉਹਨਾਂ ਦੀ ਕੁੜੀਆਂ ਨੂੰ ਛੇੜਦੇ ਹੋ, ਜਿਸ ਤਰ੍ਹਾਂ ਗੱਡੀ ਦੇ ਵਿੱਚ ਜਾ ਕੇ ਕਹਿੰਦੇ ਚੱਕਣ ਦੀ ਗੱਲਾਂ ਕੀਤੀਆਂ ਨੇ, ਵਿਜੇ ਨਾਲ ਮੇਰੀ ਗੱਲਬਾਤ ਹੋਈ ਹੈ।
ਇਹ ਸਭ ਝੂਠ ਹੈ ਜੀ। ਮੇਰੇ ਮਹੱਲੇ ਦੀ ਨਹੀਂ, ਪੂਰੇ ਪੰਜਾਬ ਦੀ ਭੈਣ ਮੇਰੀ ਭੈਣ ਹੈ ਜੀ। ਹਰੇਕ ਦੀ ਮਾਂ ਮੇਰੀ ਮਾਂ ਹੈ ਜੀ। ਕਿਸੇ ਨਾਲ ਕੁਛ ਐਸਾ ਨਹੀਂ ਕੀਤਾ ਜਿਹੜਾ ਇਹਨਾਂ ਨੇ ਵੀਡੀਓ ਵਾਇਰਲ ਕੀਤੀ ਆ, ਹਸਪਤਾਲ ਦੇ ਵਿੱਚ ਬਲਾਈਂਡ ਨੂੰ ਫੜ ਲਿਆ, ਬਲਾਈਂਡ ਨੂੰ ਕੁੱਟਿਆ, ਇਹ ਸਭ ਝੂਠ ਹੈ ਜੀ। ਉਹ ਬਲਾਈਂਡ ਗਾਂਜਾ ਵੇਚਦਾ, ਉਹ ਕਿਸੇ ਨੂੰ ਨਹੀਂ ਦਿਖਦਾ। ਇੱਕ ਸਵਾਲ ਹੈ ਜੇ ਵਿਜੇ ਕੁਮਾਰ ਐਮਸੀ ਨੂੰ ਦੱਸਿਆ ਜਾਵੇ ਬੈਠ ਕੇ, ਮੇਰੇ ਜੋ ਤਿੰਨ ਜਵਾਬ ਹੈ ਜੀ ਮੇਰੇ, ਉਹਦੇ ਗੱਲ ਦਾ ਜਵਾਬ ਦੇਤਾ ਨਾ ਇਹਨਾਂ ਨੇ, ਇਹਨਾਂ ਦੀ ਜੁੱਤੀ 'ਚ ਪਾਣੀ ਪੈ ਜੂਗਾ ਜੀ।
ਹੁਣ ਤੁਸੀਂ ਕਿੰਨਾ ਟਾਈਮ ਜੇਲ੍ਹ 'ਚ ਲਾ ਕੇ ਆਏ ਹੋ ਤੇ ਕਿਹੜੀ ਉਸ ਦੇ ਵਿੱਚ ਕੇਸ 'ਚ ਗਏ ਹੋਏ ਸੀ ਅੰਦਰ ਤੁਸੀਂ?
ਮੇਰੇ ਤੇ 118 ਦਾ ਪਰਚਾ ਕਰਾਇਆ ਗਿਆ ਜੀ ਤੇ 351 ਯਾਨੀ ਕਿ ਧਮਕੀ ਦਾ ਝੂਠਾ ਪਰਚਾ ਪਵਾਤਾ ਇਹਨਾਂ ਨੇ ਵੀ ਸਾਨੂੰ ਧਮਕੀ ਦੇ ਰਿਹਾ ਜਾਨੋਂ ਮਾਰਨ ਦੀਆਂ, ਫਲਾਣਾ ਢਿਮਕਾ। ਇਹਨਾਂ ਨੂੰ ਮੇਰੀ ਉਮਰ 33 ਸਾਲ ਹੋ ਗਈ, 33 ਸਾਲ ਦੇ ਵਿੱਚ ਤਾਂ ਮੈਂ ਇਹਨਾਂ ਨੂੰ ਕਦੀ ਮਾਰਿਆ ਨਹੀਂ। ਹੁਣ ਮੈਂ ਇਹਨਾਂ ਨੂੰ ਮਾਰ ਦੂੰਗਾ ਜੀ। ਇਹ ਸਾਰਿਆਂ ਨੇ ਦੇਖਿਆ ਵੀ ਇਹ ਸੱਚ ਦੇ ਰਾਹ ਤੇ ਚੱਲਦਾ, ਉਰੇ ਮਹੱਲੇ 'ਚ ਚਿੱਟਾ ਪਕਵਾਨ ਲੱਗ ਗਿਆ ਜੀ। ਇਹ ਗਲਤ ਆ ਨਾ ਕੰਮ ਜੀ, ਕਿਸੇ ਦਾ ਧੀ ਪੁੱਤ।
ਕੌਣ ਪਕਾਉਂਦਾ, ਕੌਣ ਵਿਕਾਉਂਦਾ ਚਿੱਟਾ?
ਇਹ ਵਿਜੇ ਕੁਮਾਰ ਬੰਦਾ ਜੀ ਆਪ ਦੱਸਣਗੇ ਵੀ ਮਹੱਲੇ 'ਚ ਕੌਣ ਰਾਜਪੁਰੇ ਦਾ ਮੁੰਡਾ ਕਿੰਨਾ ਚਿਰ ਰਹਿ ਕੇ ਗਿਆ ਮਹੱਲੇ 'ਚ, ਕਿਰਾਏ ਤੇ ਰੱਖੇ ਹੋਏ ਨੇ ਫਲਾਣੇ ਬੰਦੇ, ਉਹ ਸਾਰੇ ਕੀ ਕੀ ਕੰਮ ਕਰਦੇ ਨੇ, ਸਾਰਿਆਂ ਨੂੰ ਪਤਾ ਲੱਗ ਜੂਗਾ ਜੀ ਹੌਲੀ ਹੌਲੀ।
ਉਹ ਤਾਂ ਤੁਹਾਨੂੰ ਗੈਂਗਸਟਰ ਦੱਸਦੇ ਨੇ, ਕਹਿੰਦੇ ਕੁੱਟ ਮਾਰਨ ਦੀ ਗੱਲਾਂ ਕਰਦੇ ਨੇ, ਜੇਲ੍ਹ 'ਚ ਰਹਿ ਕੇ। ਤੁਹਾਡੇ ਹੋਰ ਕੀ ਚਾਚਾ ਜੀ ਨੇ ਕਿ ਕੌਣ ਹੈ, ਕਹਿੰਦੇ ਉਹਨਾਂ ਦੀ ਜ਼ਮਾਨਤ ਨਹੀਂ ਹੋਈ ਹੈਗੀ, ਤੁਸੀਂ ਉਹਨਾਂ ਨੂੰ ਧਮਕੀਆਂ ਦਿੰਦੇ ਹੋ ਪਹਿਲਾਂ ਜਿਸ ਤਰ੍ਹਾਂ ਜੇਲ੍ਹ 'ਚ ਰਹਿ ਕੇ ਆਏ ਹੋ।
ਮੇਰੀ ਗੱਲ ਸੁਣੋ ਜੀ, ਆ ਮੇਰੀ ਭੈਣ ਹੈ, ਆ 17 ਸਾਲ ਦੀ ਹੈ ਤੇ ਆ ਮੇਰੀ ਧੀ ਹੈ, ਮੇਰੀ ਧੀ ਸਮਾਨ ਵੀ ਹੈ, ਭੈਣ ਵੀ ਹੈ, ਕਿਸੇ ਹੋਰ ਦੀ ਵੀ ਭੈਣ ਹੈ, ਤੁਹਾਡੀ ਸਭ ਦੀ ਪੰਜਾਬ ਦੀ ਭੈਣ ਹੈ। ਹੁਣ ਇਹਦੇ ਵਾਲ ਪੱਟੇ, ਮੇਰੀ ਮਾਂ ਦੇ ਵਾਲ ਪੱਟੇ ਕਰਕੇ, ਮੇਰੀ ਚਾਚੀ ਆ ਖੜੀ ਸਾਹਮਣੇ, ਇਹਦੇ ਵਾਲ ਪੱਟੇ ਕੋਈ ਘਰ ਵੜ ਕੇ ਜਾਂ ਕਿਸੇ, ਤੁਸੀਂ ਆਪਣੇ ਤੇ ਲਾ ਲਓ, ਤੁਹਾਡੇ ਕੋਈ ਪੱਟੇ, ਤੁਸੀਂ ਕੀ ਕਰੋਗੇ? ਜਿਹੜਾ ਸਾਦੇ ਰਾਹ ਤੇ ਚਲੋ ਗੈਂਗਸਟਰ ਹੈ, ਇਹਨਾਂ ਦੇ ਕਿਸੇ ਦੇ ਕੋਈ ਕਿਰਪਾਨ ਨਹੀਂ ਮਾਰੀ ਜੀ, ਉਲਟਾ ਆਪਣੀਆਂ ਜਨਾਨੀਆਂ ਮੂਹਰੇ ਕਰਕੇ ਇਹ ਉੱਤੋਂ ਰੋੜੇ ਮਾਰਦੇ ਆ। ਪੁੱਛ ਲਓ ਜੀ, ਬਾਕੀ ਇਹਦਾ ਬਿਆਨ ਲੈ ਲਿਓ।
ਅੱਛਾ, ਤੇਰਾ ਨਾਂ ਕੀ ਹੈ ਰਾਜੇ?
ਮੇਰਾ ਨਾਮ ਅੰਜਲੀ ਹੈ ਜੀ।
ਅੰਜਲੀ, ਕਦ ਹੋਈ ਸੀ ਲੜਾਈ?
ਇਹ 17 ਸਤੰਬਰ ਦੀ ਗੱਲ ਹੈ ਜੀ। ਉਸ ਟਾਈਮ ਸਾਡੀ ਲੜਾਈ ਹੋਈ ਸੀ, ਇਸ ਕਰਕੇ ਸਾਡੇ ਕੋਲ ਕੋਈ ਹਥਿਆਰ ਨਹੀਂ ਸੀ। ਮੈਂ ਤੇ ਮੇਰੀ ਮੰਮਾ ਘਰੇ ਸੀਗੇ ਤੇ ਮੈਂ ਤੇ ਮੇਰੇ ਮੰਮਾ ਥਾਣੇ 'ਚ ਰਿਪੋਰਟ ਦਰਜ ਕਰਾਉਣ, ਕੰਪਲੇਂਟ ਲਿਖਾਉਣ ਚਲੇ ਗਏ ਸੀ ਤੇ ਇਹਨਾਂ ਨੇ ਪਿੱਛੇ ਤੋਂ ਸਾਡੇ ਇਹਨਾਂ ਤੇ ਭਰਾ ਹੋਣਾ ਤੇ ਵਾਰ ਕਰਤਾ ਤੇ ਸਾਡੇ ਕੋਲ ਉਸ ਟਾਈਮ ਕੋਈ ਵੀ ਇੱਕ ਰੋੜਾ ਤੱਕ ਨਹੀਂ ਸੀ ਸਾਡੇ ਹੱਥ 'ਚ। ਚਲੋ ਅਸੀਂ ਉਸ ਤੋਂ ਬਾਅਦ ਸਾਡੀ ਥਾਣੇ 'ਚ ਅਸੀਂ ਕੰਪਲੇਂਟ ਲਿਖਾਈ, ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਸਾਡੇ ਨਾਲ ਨਜਾਇਜ਼ ਧੱਕਾ ਹੋਇਆ ਜੀ।
ਲੜਾਈ ਕਾਹਤੋਂ ਹੋਈ ਹੈ, ਕੀ ਕਾਰਨ ਸੀ ਲੜਾਈ ਦਾ?
ਇਹ ਲੜਾਈ ਦਾ ਕਾਰਨ ਇਹ ਸੀ, ਮੇਰੀ ਮੰਮਾ ਤੇ ਅਸੀਂ ਬਾਹਰ ਘੁੰਮ ਰਹੇ ਸੀਗੇ।
ਤੇ ਬਾਹਰ ਬੱਚੇ ਜਿੱਦਾਂ ਕੁਛ ਕੁਛ ਖਾਂਦੇ ਰਹਿੰਦੇ ਆ ਤੇ ਉਹਨਾਂ ਨੇ ਬਾਹਰ ਕਾਗਜ਼ ਸੁੱਟਤੇ ਸੀਗੇ ਤੇ ਜਨਾਨੀ ਮੇਰੀ ਮੰਮਾ ਨੂੰ ਕਹਿੰਦੀ ਕਿ ਤੁਹਾਡੇ ਬੱਚਿਆਂ ਨੇ ਇੱਥੇ ਸਿੱਟੇ ਨੇ। ਅਸੀਂ ਦੇਖੋ ਜੀ ਐਡੇ ਐਡੇ ਵੱਡੇ ਹਾਂ, ਅਸੀਂ ਆਪਣਾ ਡਸਟਬਿਨ ਅਲੱਗ ਲਗਾਇਆ ਹੋਇਆ, ਅਸੀਂ ਤਾਂ ਪਹਿਲੀ ਗੱਲ ਇੱਥੇ ਗੇਰਦੇ ਹੀ ਨਹੀਂ। ਤੇ ਉਹਦੀ ਜਨਾਨੀ ਕਹਿੰਦੀ ਮੰਮਾ ਨੂੰ ਤੇ ਤੁਸੀਂ ਸਿੱਟੇ ਨੇ, ਤੁਹਾਡੇ ਬੱਚਿਆਂ ਨੇ ਸਿੱਟੇ ਨੇ, ਤੇ ਉਹਨੇ ਮੇਰੀ ਮੰਮਾ ਤੇ ਪਿੱਛੋਂ ਸਿਰ ਤੇ ਵਾਰ ਕਰਤਾ। ਉਹਨੇ ਮੇਰੀ ਮੰਮਾ ਦੇ ਸਿਰ ਦੇ ਵਿੱਚ ਡੰਡੇ ਮਾਰੇ।
ਜਿਸ ਟਾਈਮ ਲੜਾਈ ਹੋਈ ਹੈ, ਘਰ ਦੇ ਵਿੱਚ ਕੌਣ ਕੌਣ ਸੀ ਤੁਹਾਡੇ ਇੱਥੇ?
ਤੇ ਮੈਂ ਤੇ ਮੰਮਾ ਹੀ ਸੀਗੇ। ਹਾਂਜੀ, ਹੋਰ ਕੋਈ ਨਹੀਂ।
ਉਹ ਕਿੰਨੇ ਜਣੇ ਸੀ ਘਰ ਦੇ? ਘਰ ਦੇ ਵਿੱਚ ਵਾਰ ਕੀਤਾ?
ਸੀਗੇ, ਟੋਟਲ ਪੂਰਾ ਪਰਿਵਾਰ ਸੀਗਾ ਉਹਨਾਂ ਦਾ। ਸਾਡੇ ਘਰ ਦੇ ਵਿੱਚ ਕੋਈ ਨਹੀਂ ਸੀ, ਮੈਂ ਤੇ ਮੇਰੀ ਮੰਮਾ ਸੀ ਤੇ ਉਹਨਾਂ ਨੇ ਸਾਡੇ ਅੰਦਰ ਸਿੱਟਤਾ ਸੀਗਾ ਕੂੜਾ ਚੱਕ ਕੇ। ਇਸ ਕਰਕੇ ਅਸੀਂ ਫਿਰ ਗੁੱਸੇ ਦੇ ਵਿੱਚ ਥਾਣੇ 'ਚ ਕੰਪਲੇਂਟ ਲਿਖਾਉਣ ਚਲੇ ਗਏ। ਤਾਂ ਇਸ ਕਰਕੇ ਪਿੱਛੇ ਤੋਂ ਮੇਰੇ ਭਰਾ ਨੇ ਮੇਰੇ ਪਾਪਾ ਨੂੰ ਫੋਨ ਕਰਕੇ ਦੱਸਿਆ ਕਿ ਇੱਦਾਂ ਇੱਦਾਂ ਗੱਲ ਹੋਈ ਆ ਵੀ ਮੰਮਾ ਤੇ ਭੈਣ ਦੇ ਇਹਨਾਂ ਨੇ ਵਾਰ ਕਰਤਾ ਪਿੱਛੇ ਤੋਂ।
ਅੱਛਾ, ਤੁਸੀਂ 2 ਮਹੀਨੇ ਪਹਿਲਾਂ ਦੀ ਗੱਲ ਕਰ ਰਹੇ ਹੋ, ਹੁਣ ਤਾਜ਼ੀ ਘਟਨਾ ਕੀ ਹੈ ਜਿੱਦਾਂ ਹੁਣ ਕੱਲ ਵੀਡੀਓ ਪਾਈ ਹੈ?
ਮੈਨੂੰ ਪਤਾ ਹੈ, ਮੈਂ ਸਵੇਰੇ ਸੋ ਰਹੀ ਸੀਗੀ 10 ਮਿੰਟ।
ਅੱਛਾ, ਤਾਜ਼ੀ ਘਟਨਾ ਕੀ ਹੈ ਹੁਣ, ਕੀ ਕੀ ਕਾਰਨ ਹੋਇਆ ਕਿ ਤੁਸੀਂ ਵੀਡੀਓ ਪਾਈ ਹੈ ਜਿਹੜੀ?
ਮੇਰੀ ਗੱਲ ਸੁਣੋ ਜੀ, ਮੈਂ ਤਾਂ ਵੀਡੀਓ ਤਾਂ ਪਾਈ ਹੈ ਆ ਜਿਹੜੀ ਮੇਰੀ ਧੀ ਭਾਣ ਨਾਲ ਹੈ ਜਾਂ ਸਲੂਕ ਹੋਇਆ। ਮੇਰਾ ਕੱਲਾ ਘਰ ਵਾਲਮੀਕੀਆਂ ਦਾ, ਮਜਬੀ ਸਿੱਖਾਂ ਦਾ ਇੱਕ ਘਰ ਹੈ ਮੇਰਾ, ਬਾਕੀ ਸਾਰਾ ਟੇਹਾਂ ਦਾ ਮਹੱਲਾ ਆ। ਗਾਤਰੇ ਪਾਏ ਹੋਏ ਲੋਕ ਐ, ਇਹਨਾਂ ਨੂੰ ਸਮੈਲ ਨਹੀਂ ਆਉਂਦੀ? ਇਹ ਅੱਜ ਨਹੀਂ ਬੋਲਦੇ, ਡਰਦੇ ਮਾਰੇ ਨਾ ਬੋਲਣ। ਮੈਨੂੰ ਕਿੰਨਾ ਕੁ ਚਿਰ ਕੁੱਟੀ ਜਾਓਗੇ? ਮੈਨੂੰ ਕੁੱਟੋਗੇ, ਕੋਈ ਹੋਰ ਪੈਦਾ ਹੋ ਜਾਊਗਾ ਮੇਰਾ ਮੁੰਡਾ, ਫਿਰ ਉਹ ਤੋਂ ਬਾਅਦ ਪੀੜ੍ਹੀ। ਕਿੰਨਾ ਕੁ ਚਿਰ ਕੁੱਟੀ ਜਾਓਗੇ ਸਰਕਾਰਾਂ ਪਿੱਛੇ? ਇਹ ਕਰ ਦਾਂਗੇ, ਸਾਡੀ ਸਰਕਾਰ ਹੈ, ਵਾਹ ਕਰ ਦਾਂਗੇ। ਫਿਰ ਮੇਰਾ ਭਾਈਚਾਰਾ ਦੇਖਿਓ ਜੀ ਕੀ ਕਰਦਾ ਫਿਰ।
ਨਹੀਂ, ਤੁਸੀਂ ਕਹਿ ਰਹੇ ਹੋ ਕਿ ਮੋਰ ਖਾਂਦੇ ਨੇ, ਇਦਾਂ ਕਰਦੇ ਆ, ਪਰ ਮੇਰੀ ਵਿਜੇ ਨਾਲ ਗੱਲ ਹੋਈ ਹੈ ਜਿਹੜਾ, ਉਹ ਕਹਿੰਦਾ ਕਿ ਅਸੀਂ ਤਾਂ ਨਾਮ ਲਿਆ ਹੋਇਆ, ਅਸੀਂ ਤਾਂ ਖਾਂਦੇ ਨਹੀਂ ਹੈਗੇ।
ਮੇਰੀ ਗੱਲ ਸੁਣੋ, ਜਦ CBI ਦਾ ਲਾ ਲਓ ਜਾਂ ਪੰਜਾਬ ਪੁਲਿਸ ਦਾ ਰਿਮਾਂਡ ਹੁੰਦਾ ਨਾ ਜੀ, ਗੁੰਗੇ ਵੀ ਬੋਲਣ ਲੱਗ ਜਾਂਦੇ ਆ, ਸਭ ਬੋਲੂਗੇ ਜੀ ਫਿਰ, ਕਿਉਂਕਿ ਜੀ ਡੰਡਾ ਪੀਰ ਹੈ ਜੀ ਇਹ ਤਾਂ। ਉਹ ਫਿਰ ਥਾਣਾ ਹੀ ਨਹੀਂ ਬਣਿਆ, ਉੱਥੇ ਬੜੇ ਬੜੇ ਬੋਲਣ ਲੱਗ ਜਾਂਦੇ ਆ ਜੀ, ਸੱਚ ਹੁੰਦਾ। ਮੈਨੂੰ 7 ਦਿਨ ਮੇਰਾ ਰਿਮਾਂਡ ਕਰਾਇਆ, 17 ਤਰੀਕ ਤੋਂ ਰਾਤ ਨੂੰ ਚੱਕਿਆ ਹੋਇਆ ਮੈਂ ਜੀ। 29 ਤਰੀਕ ਦਾ ਮੈਂ ਆਪਣਾ ਬਰਥਡੇ ਨਹੀਂ ਮਨਾ ਸਕਿਆ, ਪ੍ਰਭੂ ਵਾਲਮੀਕ ਜਯੰਤੀ ਚ ਨਹੀਂ ਆ ਸਕਿਆ, ਦੀਵਾਲੀ ਮੇਰੀ ਅੰਦਰ ਲੰਘ ਗਈ। ਮੈਂ ਕਹਿ ਰਿਹਾ ਜਿੱਦਾਂ ਦੇ ਅਸੀਂ ਮੇਰੇ ਭੁੱਖੇ ਮਾਂ ਪਿਓ ਖਬਰ ਹੈ ਕਿੱਥੇ ਰਾਤਾਂ
ਪੁੱਛ ਕੇ ਦੇਖੋ, ਸਾਡੇ 10 ਕਿਹੜੇ ਤਿਉਹਾਰ ਮਨਾਏ ਆ ਇੱਥੇ।
ਅਸੀਂ ਕੋਈ ਤਿਉਹਾਰ ਨਹੀਂ ਮਨਾਇਆ ਹੈਗਾ, ਕੋਈ ਵੀ ਸ਼ਰਾਬ ਸ਼ਰੂਬ ਕੁਛ ਨਹੀਂ ਪਾਇਆ ਹੈ ਉਸ ਟਾਈਮ, ਕੁਛ ਵੀ।
ਸਾਡੀ ਕੋਈ ਸੁਣਵਾਈ ਨਹੀਂ ਹੈਗੀ ਉਰੇ, ਸਾਡੀ ਕੋਈ ਸੁਣਵਾਈ ਨਹੀਂ ਸਾਡੇ ਤੋਂ।
ਜੀ। ਨਾਲੇ ਇੱਕ ਬਿਆਨ ਹੋਰ ਜੀ ਮੇਰਾ,
ਚਲੋ ਤੁਸੀਂ ਰੋ ਨਾ, ਕੋਈ ਗੱਲ ਨਹੀਂ। ਦੇਖੋ ਸਰਕਾਰਾਂ ਬੈਠੀਆਂ ਨੇ, ਪ੍ਰਸ਼ਾਸਨ ਬੈਠਾ ਹੈ, ਤੁਸੀਂ ਰੋ ਨਾ, ਇਦਾਂ ਮਨ ਨਾ ਹੌਲਾ ਕਰੋ ਕੋਈ ਗੱਲ
ਮੈਂ ਤਾਂ
ਮੇਰਾ ਪੁੱਤ ਨੂੰ ਬਹੁਤ ਕੁਟਾਇਆ, ਮੇਰੇ ਬੱਚੇ ਨੂੰ ਬਹੁਤ ਕੁੱਟਿਆ।
ਕੱਲਾ ਮੇਰੇ ਨੂੰ ਨਹੀਂ, ਹਰੇਕ ਦੇ ਧੀ ਪੁੱਤ ਨੂੰ ਦੁੱਖ ਹੈ, ਮੇਰੇ ਵਰਗੇ ਇਨਸਾਨ ਹੈ ਸਾਰੇ। ਮੈਂ ਪੜ੍ਹਿਆ ਲਿਖਿਆ, MA ਕੀਤੀ ਹੋਈ ਹੈ ਮੇਰੀ ਮਿਊਜ਼ੀਕਲ ਚ। ਮੇਰੀ ਮਾਂ ਨੇ ਸਕੂਲ ਸੰਭਰਿਆ ਮੇਰੇ ਪਿੱਛੇ। ਮੈਂ ਗੈਂਗਸਟਰ ਜਾਂ ਗੁੰਡਾ ਜਾਂ ਬਦਮਾਸ਼ੀ ਕਰਨ ਵਾਸਤੇ ਥੋੜ੍ਹੀ ਸਿੱਖਿਆ ਜੀ ਮਿਊਜ਼ਿਕ ਦਾ ਕੰਮ।
ਮੇਰੇ ਪੁੱਤ ਨੂੰ ਬਹੁਤ ਕੁਟਾਇਆ ਵਿਜੇ ਨੇ।
ਦੱਸੋ, ਜਵਾਬ ਦਿਓ। ਵਿਜੇ ਕੁਮਾਰ ਨੂੰ ਬੁਲਾਓ ਜੀ ਹੁਣ।
ਮੇਰੇ ਪੁੱਤ ਨੂੰ ਬਹੁਤ ਕੁਟਾਇਆ ਇਹਨਾਂ ਨੇ।
ਅਸੀਂ। ਅੱਛਾ ਚਲੋ ਤੁਸੀਂ ਰੋ ਨਾ ਮਾਤਾ ਜੀ, ਚਲੋ ਕੋਈ ਗੱਲ ਨਹੀਂ। ਦੇਖੋ ਪਰਮਾਤਮਾ ਸਭ ਦੇਖਦਾ, ਸਰਕਾਰਾਂ ਵੀ ਬੈਠੀਆਂ, ਇਨਸਾਫ ਜ਼ਰੂਰ ਮਿਲੇਗਾ ਤੁਹਾਨੂੰ, ਕੋਈ ਗੱਲ ਨਹੀਂ। ਅੱਛਾ, ਘਰ ਦੇ ਵਿੱਚ ਹੋਰ ਕੌਣ ਕੌਣ ਹੈ ਤੁਹਾਡੇ? ਰੋ ਨਾ ਤੁਸੀਂ, ਮਨ ਹੌਲਾ ਨਾ।
ਘਰ ਦੇ ਵਿੱਚ ਮੇਰਾ ਘਰ ਵਾਲਾ ਜੀ, ਮੇਰਾ ਮੁੰਡਾ ਆ, ਨੂੰਹ ਮੇਰੀ ਸ਼ਿਲਾ ਕਰਨ ਗਈ ਹੋਈ ਆ, ਉਹਦੇ ਕੋਲ ਮੁੰਡਾ ਇਸ ਦੇ ਆਪੇ।
ਅੱਛਾ, ਤੁਸੀਂ ਕੀ ਲੱਗਦੇ ਹੋ?
ਮੇਰੀ ਦਰਾਣੀ ਹੈ।
ਮੈਂ ਹਾਂਜੀ, ਇਹ ਮੇਰੀ ਜਠਾਣੀ ਹੈ ਤੇ ਮੈਂ ਦਰਾਣੀ ਲੱਗਦੀ ਹੈ ਜੀ। ਇਹਨਾਂ ਨੇ ਸਾਡੇ ਨਾਲ ਬਹੁਤ ਕੀਤਾ ਹੈ ਜੀ ਬਸ।
ਅੱਛਾ, ਤੁਹਾਡੇ ਫੈਮਿਲੀ ਚ ਕੌਣ ਕੌਣ ਹੈ?
ਹਾਂਜੀ। ਸਾਡੇ ਜੀ ਤੇ ਮੇਰੀ ਗੁੜੀਆ ਹੈ ਜੀ, ਅੰਜਲੀ ਹੈ ਜੀ, ਤੇ ਰੋਹਿਤ ਹੈ ਤੇ ਰਕੇਸ਼ ਕੁਮਾਰ ਹੈ, ਕੇਚੀ ਹੈ ਜੀ। ਅਸੀਂ ਚਾਰ ਮੈਂਬਰ ਹੈ ਜੀ।
ਮੌਕੇ ਤੇ ਯਾਨੀ ਲੜਾਈ ਜਿਸ ਟਾਈਮ ਖੜੇ ਹੋ ਕੇ ਗੱਲ ਕਰਦੇ ਹਾਂ ਆਪਾਂ, ਜਿਸ ਟਾਈਮ ਲੜਾਈ ਹੋਈ ਸੀ ਤੁਸੀਂ ਹੈ ਸੀ ਇੱਥੇ?
ਨਹੀਂ ਜੀ, ਅਸੀਂ ਤਾਂ ਥਾਣੇ 'ਚ ਬੈਠੇ ਤੇ ਜੀ। ਹਾਂਜੀ, ਉਸ ਟਾਈਮ ਅਸੀਂ ਰਪਟ ਲਿਖਾਉਣ ਚਲੇ ਗਏ ਤੇ ਜੀ। ਸਾਡੇ ਪਿੱਛੇ ਤੋਂ ਜੀ ਸਾਰਾ ਕੁਝ ਹੋਇਆ ਹੈ ਜੀ, ਸਾਨੂੰ ਕੁਝ ਨਹੀਂ ਪਤਾ ਹੈ ਜੀ ਕਿਆ ਹੋਇਆ ਇੱਥੇ ਕਿਆ ਨਹੀਂ। ਅਸੀਂ ਤਾਂ ਆ ਕੇ ਦੇਖਿਆ ਜੀ ਉਰੇ ਕਿਆ ਹਾਲ ਹੋਇਆ ਤੇ ਸਾਡੇ ਇੱਟਾਂ ਰੋੜੇ ਖਿਲਾਰਾ ਹੀ ਖਿਲਾਰਾ ਪਾਇਆ ਹੋਇਆ ਜੀ। ਬੁਰਾ ਹਾਲ ਸਾਡਾ ਘਰ ਦਾ ਜੀ, ਬੁਰਾ ਹਾਲ ਕਰਤਾ ਜੀ ਇਹਨਾਂ ਨੇ। ਹਾਂਜੀ।
ਕੀ ਕੀ ਨੁਕਸਾਨ ਹੋਇਆ ਸੀ ਉਸ ਸਮੇਂ?
ਸਾਰਾ ਸਮਾਨ ਤੋੜਤਾ ਜੀ ਸਾਡੇ ਘਰ ਦਾ।
ਕੀ ਕੀ ਸਮਾਨ ਸੀ ਵੈਸੇ?
LCD ਜੀ ਸਾਡੀ ਸਕੂਟਰੀ ਵੀ ਤੋੜਤੀ ਜੀ, ਸਾਡੇ ਭਾਂਡੇ ਭੁੰਡੇ ਸਾਰੇ ਖੰਡਾਏ ਹੋਏ ਤੇ ਜੀ ਉਸ ਟਾਈਮ। ਹਾਂਜੀ।
ਤੁਸੀਂ ਰਿਪੋਰਟ ਕਰਾਈ ਹੈ ਥਾਣੇ ਦੇ ਵਿੱਚ ਤੁਸੀਂ ਆਪਦੀ?
ਸਾਡੀ ਕੋਈ ਸੁਣਾਈ ਨਹੀਂ ਹੋਈ ਹੈਗੀ ਜੀ।
ਇਹਨਾਂ ਨੇ ਆਪ ਇੱਟਾਂ ਰੱਖ ਕੇ ਮਾਰੇ ਨਾਲ ਲਾਇਆ।
ਅਸੀਂ ਗਏ ਤੇ ਜੀ, ਇਹਨਾਂ ਨੇ ਜੀ ਇੱਟਾਂ ਸਾਡੇ ਤੇ ਬਰਸਾਈਆਂ ਜੀ। ਸਾਡੇ ਹੱਥ 'ਚ ਕੁਛ ਨਹੀਂ ਤਾਂ ਹੈਗਾ ਜੀ, ਨਾ ਡੰਡਾ ਜੀ, ਨਾ ਫੋਨ, ਕੁਛ ਵੀ ਨਹੀਂ ਤਾਂ ਹੈਗਾ ਸਾਡੇ ਹੱਥ 'ਚ।
ਅੱਛਾ, ਹੁਣ ਤੁਹਾਡੇ ਜਿੱਦਾਂ ਮੈਨੂੰ ਵਿਜੇ ਕਹਿ ਰਿਹਾ ਸੀ ਜਿਹੜੇ ਐਮਸੀ ਨੇ, ਮੇਰੇ ਖਿਆਲ ਨਾਲ ਉਹ ਕਹਿੰਦੇ ਕਿ ਤੁਹਾਡੇ ਬੰਦੇ ਕੁਛ ਜੇਲ੍ਹ ਦੇ ਵਿੱਚ ਵੀ ਨੇ ਜਿਹੜੇ ਜੇਲ੍ਹ ਕੱਟ ਰਹੇ ਨੇ।
ਹਾਂਜੀ।
ਕੌਣ ਹੈ ਉਹ?
ਕਾਲੀ ਹੈ ਜੀ।
ਕਾਲੀ ਕੌਣ ਹੈ?
ਹੈਗਾ ਹੈ ਜੀ ਮੁੰਡਾ ਸਾਡਾ ਯਾਰ, ਉਹ ਭਤੀਜਾ ਹੀ ਲੱਗਦਾ ਜੀ ਸਾਡਾ ਉਹ। ਹਾਂਜੀ, ਉਹਨਾਂ ਦਾ ਕੁਛ ਨਹੀਂ ਕਰਿਆ ਹੈ ਜੀ ਇੰਨਾ, ਕੋਈ ਕਿਸੇ ਦੇ ਮਾਰੀ ਨਹੀਂ ਹੈਗੀ ਜੀ ਕਿਸੇ ਨੇ। ਨਹੀਂ ਜੀ, ਉਹ ਤਾਂ ਐਵੇਂ ਜੀ ਫਸਾਤਾ ਉਹ ਵਿਚਾਰਾ, ਇੰਨਾ ਭਗਤ ਬੰਦਾ ਹੈ ਜੀ ਉਹ, ਇੰਨਾ ਸਭ ਕਿਸੇ ਦੇ ਚੋਟ ਨਹੀਂ ਆਈ ਜੀ ਇਹਨਾਂ ਦੇ, ਕਿਸੇ ਦੇ ਨਹੀਂ।
ਕਿਸੇ ਦੇ ਵੀ ਚੋਟ ਨਹੀਂ ਆਈ ਹੈਗੀ, ਕਿਸੇ ਦੇ। ਦਿਖਾ ਦੇਣ ਸਾਨੂੰ,
ਹਾਂਜੀ।
ਅੱਛਾ, ਤੁਸੀਂ ਮਤੇ ਖੜੇ ਹੋਏ ਤੁਸੀਂ ਇੱਕ ਮਿੰਟ।
ਸਾਨੂੰ ਦਿਖਾ ਦੇਣ।
ਅੱਛਾ, ਹੁਣ ਤੁਹਾਨੂੰ ਮੰਗ ਕੀ ਹੈ, ਤੁਹਾਡੀ ਮੰਗ ਕੀ ਹੈ ਤੁਸੀਂ ਇਨਸਾਫ ਦੀ?
ਸਾਡਾ ਸਮਾਨ ਸਾਡਾ ਕਰ ਦੇਣ ਲੋਟ, ਸਾਡਾ ਸਮਾਨ ਦੇ ਦੇਣ ਬਸ।
ਸਾਨੂੰ ਇਨਸਾਫ ਚਾਹੀਦਾ,
ਮੇਰੇ ਦਿਓਰ ਦਾ, ਮੇਰਾ ਦਿਓਰ ਆ ਜਾਵੇ, ਮੇਰਾ ਦਿਓਰ ਦਾ ਮੁੰਡਾ ਆ ਜਾਵੇ ਘਰ ਬਸ।
ਸਾਡਾ ਇਨਸਾਫ ਚਾਹੀਦਾ ਸਾਨੂੰ।
ਸਾਨੂੰ ਹੋਰ ਕੁਛ ਨਹੀਂ ਹੈ।
ਉਹਨਾਂ ਦਾ ਕੁਛ ਨਹੀਂ ਪਤਾ ਜੀ, ਪਤਾ
ਉਹ ਕਿੱਥੇ ਨੇ ਹੁਣ?
ਸਾਨੂੰ ਕੀ ਪਤਾ ਹੈ ਇਹਨਾਂ ਨੇ ਕੀ ਪਤਾ ਕਿੱਥੇ ਕਰੇ ਹੋਏ ਆ ਕਿੱਥੇ ਨਹੀਂ।
ਹੀ ਨਹੀਂ ਕਿੱਥੇ, ਸਾਨੂੰ ਕੁਛ ਨਹੀਂ ਪਤਾ ਜੀ।
ਨਹੀਂ, ਤੁਹਾਡੇ ਘਰ ਵਾਲੇ ਨੇ?
ਹਾਂਜੀ, ਮੇਰੇ ਘਰ ਵਾਲੇ
ਹਾਂਜੀ, ਇਹਨਾਂ
ਕਿੱਥੇ ਨੇ ਉਹ?
ਪਤਾ ਹੀ ਨਹੀਂ, ਕੁਛ ਨਹੀਂ ਪਤਾ ਜੀ ਕਿੱਥੇ ਹੈ ਕਿੱਥੇ, ਬਾਪ ਪੁੱਤ ਦੋਨੋਂ ਨਹੀਂ ਹੈ ਜੀ।
ਅੱਛਾ,
ਉਹ ਚਾਹੀਦੇ ਹੈ ਜੀ ਮੈਨੂੰ ਘਰੇ।
ਇੱਕੋ ਮਰੀਜ਼ ਆ ਮੁੰਡਾ।
ਯਾਨੀ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਤੁਹਾਡੇ ਇੱਕ ਘਰ ਵਾਲਾ, ਇੱਕ ਤੁਹਾਡਾ ਬੇਟਾ ਹੈ, ਉਹ ਘਰ ਤੋਂ ਜਦ ਦੀ ਲੜਾਈ ਹੋਈ ਹੈ ਜਦੋਂ ਹੀ ਗਏ ਹੋਏ ਨੇ?
ਹਾਂਜੀ, ਜਦ ਹੀ ਗਏ ਹੋਏ ਨੇ ਭਜਾਏ।
ਜੱਦੇ ਹੀ ਗਏ ਹੋਏ ਨੇ, ਉਹ ਤਾਂ ਆਏ ਨਹੀਂ ਹੈਗੇ।
ਨਹੀਂ, ਤੁਸੀਂ ਭਜਾਏ ਹੋਏ, ਉਹ ਆਪੇ ਭੱਜੇ ਹੋਏ ਨੇ?
ਅਸੀਂ ਨਹੀਂ ਭਜਾਏ ਹੋਏ ਹੈਗੇ।
ਨਾ, ਅਸੀਂ ਨੀ ਭਜਾਏ।
ਕਿ ਡਰਦੇ ਮਾਰੇ ਕਿ ਕਿਤੇ ਪੁਲਿਸ ਨਾ ਚੱਕ ਲੈ ਜੇ, ਇਸ ਕਰਕੇ?
ਨਹੀਂ ਜੀ, ਇਹਨਾਂ ਨੂੰ ਪਤਾ ਆ। ਮੈਂ
ਹੁਣ ਕੁਛ ਨਹੀਂ ਪਤਾ ਜੀ ਕਾਹਤੇ ਗਏ ਹੋਏ ਨੇ ਕਾਹਤੇ ਨਹੀਂ, ਇਹਨੂੰ ਮੈਨੂੰ ਕੁਛ ਨਹੀਂ ਪਤਾ ਹੈ ਜੀ, ਬਸ ਇਹਨਾਂ ਕਰਕੇ ਗਏ ਹੋਏ, ਇਹਨਾਂ ਨੇ ਭਜਾਏ ਹੋਏ ਨੇ।
ਇਹ ਕਹਿੰਦੇ ਵੀ ਸਾਨੂੰ ਕੇਛੀ ਚਾਹੀਦਾ।
ਹਾਂਜੀ।
ਮਦਾਰੀ ਕਹਿੰਦਾ ਕੇਛੀ ਚਾਹੀਦਾ।
ਕੇਸ਼ੀ ਕੌਣ ਹੈ?
ਇਸਕਾ ਘਰ ਵਾਲਾ।
ਅੱਛਾ।
ਹਾਂ, ਵੀ ਸਾਰਾ ਇਹਨਾਂ ਦਾ ਪਰਿਵਾਰ ਅੰਦਰ ਹੋਣਾ ਚਾਹੀਦਾ ਜਦ ਮੇਰਾ ਮੁੰਡਾ ਆ ਗਿਆ।
ਇਹਨਾਂ ਨੇ ਥਾਣੇ 'ਚ ਜਾ ਜਾ ਕੇ ਕਟਵਾਇਆ ਜੀ ਮੈਨੂੰ। ਮੇਰਾ ਸਰੀਰ ਇੰਨਾ ਸੋਹਣਾ ਸੀਗਾ, ਆਹ ਦੇਖ ਲਓ। ਫਿਰ ਕਹਿੰਦਾ ਨਸ਼ੇ ਕਰਦਾ, ਫਲਾਣਾ ਕਰਦਾ। ਜੇਲ੍ਹ 'ਚ ਨੀਂਦ ਨਹੀਂ ਆਉਂਦੀ ਜੀ, 2.5 ਗਿੱਟ ਦਾ ਖੱਡਾ ਮਿਲਦਾ ਸੌਣ ਨੂੰ।
ਘੱਟ ਸੁਣਦਾ ਨਹੀਂ ਇਹਨੂੰ, ਇਹਨਾਂ ਨੇ ਇਹ ਵੀ ਨਹੀਂ ਸੋਚਿਆ ਵੀ ਇਹਨੂੰ ਘੱਟ ਸੁਣਦਾ। ਸਭ ਡੇਰੇ ਨੂੰ ਪਤਾ ਆ ਵੀ ਇਹਨੂੰ ਘੱਟ ਸੁਣਦਾ ਆ। ਕਿਸੇ ਨੇ ਸਾਡੀ ਮਦਦ ਨਹੀਂ ਕਰੀ ਹੈਗੀ, ਕਿਸੇ ਨੇ ਵੀ।
ਕਿੰਨਾ ਕੁ ਟੌਰਚਰ ਕੀਤਾ ਉੱਥੇ, ਕਿੰਨਾ ਕੁ ਜੇਲ੍ਹ ਦੇ ਵਿੱਚ?
ਜੇਲ੍ਹ ਦੇ ਵਿੱਚ ਤੇ ਦੇਖੋ ਜੀ, ਕਹਿੰਦੇ ਆ ਨਾ ਜੇਲ੍ਹ ਜੇਲ੍ਹ ਹੈ, ਇਨਸਾਫ ਵੀ ਹੈ, ਪਰ ਜਿਹੜੇ ਆ ਮਾਵਾਂ ਦੇ ਪੁੱਤ ਬੇਫਜ਼ੂਲ ਤੋਂ ਹੀ ਧੱਕ ਦੇ ਗੈਂਗਸਟਰ ਗੁੰਡੇ ਬਣਾ ਕੇ, ਹੁਣ ਕਾਲੀ ਹੈ ਜਿਹੜਾ ਪਚਾਇਆ ਹੋਇਆ ਮੁੰਡਾ, ਉਹ ਖਬਰ ਕਿਵੇਂ ਦੀ ਰੋਟੀ ਖਾ ਰਿਹਾ ਹੋਊਗਾ, ਕਿਵੇਂ ਸੋ ਰਿਹਾ ਹੋਊਗਾ। ਹੋਰ ਵੀ ਆ ਮੁੰਡੇ, ਠੀਕ ਹੈ, ਮਹੱਲੇ ਦੇ ਜਿਹੜੇ ਉਹੀ ਪਚਾਏ ਹੋਏ ਆ ਸਰਕਾਰਾਂ ਨੇ। ਮੈਂ ਕਹਿ ਰਿਹਾ ਸਾਰਿਆਂ ਦੇ ਪੁੱਤ ਆ ਜਾਣਾ, ਆਪਣੀ ਮਾਵਾਂ ਨਾਲ ਰਹਿਣ।
ਸਾਰੀਆਂ ਮਾਵਾਂ।
ਸੋ ਦੇਖਿਆ ਕਿ ਇਹ ਉਹ ਪਰਿਵਾਰ ਹੈ ਜਿਨ੍ਹਾਂ ਨੂੰ ਜਿੱਦਾਂ ਮਹੱਲੇ ਦੇ ਵਿੱਚ ਲੜਾਈ ਹੁੰਦੀ ਹੈ ਤੇ ਉਹਨਾਂ ਦੇ ਵੱਲੋਂ ਯਾਨੀ ਪਰਚਾ ਕਰਾਇਆ ਗਿਆ, ਜੇਲ੍ਹ ਵੀ ਕੱਟ ਕੇ ਆਇਆ ਮੁੰਡਾ 2 ਮਹੀਨੇ ਦੀ। ਔਰ ਤੁਹਾਨੂੰ ਦੱਸ ਦਈਏ ਕਿ ਹੁਣ ਵੀ ਕਹਿੰਦੇ ਨੇ ਕਿ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਨੇ, ਗੋਲੀ ਮਾਰਨ ਦੀਆਂ ਧਮਕੀਆਂ ਦੇ ਰਹੇ ਨੇ। ਇਹ ਵੀ ਕਿਹਾ ਜਾ ਰਿਹਾ ਕਿ ਸਰਕਾਰਾਂ ਸਾਡੀਆਂ ਨੇ, ਕਿ ਤੁਸੀਂ ਕੁਝ ਨਹੀਂ ਕਰ ਸਕਦੇ। ਕਿ ਜਿਸ ਤਰੀਕੇ ਦੇ ਨਾਲ ਆਪਾਂ ਬਿਆਨ ਲਿੱਤੇ, ਕਹਿੰਦੇ ਨੇ ਕਿ ਯਾਨੀ ਪ੍ਰਸ਼ਾਸਨ ਤੋਂ ਵੀ ਯਾਨੀ ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਸੋ ਕਹਿੰਦੇ ਨੇ ਕਿ ਜਿਸ ਤਰੀਕੇ ਦੇ ਨਾਲ ਬੰਦਾ ਅੰਦਰ ਚਲਿਆ ਜਾਂਦਾ, ਸੁਧਰ ਕੇ ਆਉਂਦਾ, ਪਰ ਜਿਸ ਤਰੀਕੇ ਦੇ ਨਾਲ ਬਿਆਨ ਆਉਂਦੇ ਨੇ, ਕਹਿੰਦੇ ਕਿ ਚੰਗੇ ਭਲੇ ਬੰਦੇ ਨੂੰ ਕਈ ਵਾਰੀ ਬੰਦੇ ਗੈਂਗਸਟਰ ਬਣਾ ਦਿੰਦੇ ਨੇ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਅਸੀਂ ਜਿਹੜਾ ਵਿਜੇ ਯਾਨੀ ਐਮਸੀ ਹੈ, ਅਸੀਂ ਉਹਨਾਂ ਦੇ ਵੀ ਬਿਆਨ ਤੁਹਾਨੂੰ ਸੁਣਾ ਦਿੰਨੇ ਆ। ਸੋ ਗੱਲ ਕਰਦੇ ਹਾਂ। ਮੁੰਡਾ ਕਹਿ ਰਿਹਾ ਸੀ, ਜਿੱਦਾਂ ਵੀਡੀਓ ਮੈਂ ਦੇਖੀ ਸੀ,
ਉਹ ਬਿਲਕੁਲ ਗਲਤ ਗਲਤ ਪਾਈ ਉਹਨੇ ਵੀਡੀਓ।
ਅੱਛਾ ਜੀ।
ਉਹ ਨਾ ਸਮਾਂ ਜਿਨ੍ਹਾਂ ਨਾਲ ਪਹਿਲਾਂ ਝਗੜਾ ਹੋਇਆ ਜੀ, ਉਹਨਾਂ ਦੀ ਲੜਕੀਆਂ ਦੋ ਸਕੂਲ 'ਚ ਪੜ੍ਹਦੀਆਂ।
ਹਾਂਜੀ, ਠੀਕ ਹੈ।
ਉਹਨਾਂ ਨੂੰ ਕਹਿੰਦੇ ਸੀ, ਦੋ ਤਿੰਨ ਮੁੰਡੇ ਹੋਰ ਸੀ, ਕਾਰ 'ਚ ਜਾ ਰਹੇ ਸੀ, ਉਹਨਾਂ ਨੂੰ ਗੁੱਡੀਆਂ ਨੂੰ ਕਹਿ ਰਿਹਾ, ਕਹਿੰਦੇ ਇਹਨਾਂ ਨੂੰ ਚੱਕ ਲਈਏ। ਫਿਰ ਇੱਕ ਮੁੰਡਾ ਅੰਦਰ ਆ ਉਹਨਾਂ ਦਾ ਕਾਲੀ ਕਾਲੀ, ਉਹਨੂੰ ਕਹਿੰਦਾ ਕਾਲੀ ਨੂੰ ਬਾਹਰ ਆਉਣ ਦੋ, ਫਿਰ ਕਹਿੰਦੇ ਸਾਰਿਆਂ ਨੂੰ ਦੱਸਾਂਗੇ ਅਸੀਂ ਜੋ ਵੀ ਹੋਏਗਾ ਕਹਿੰਦੇ।
ਇਹ ਮੁੰਡੇ ਨੇ ਕਹੀ ਉਸਨੇ ਉਹ ਗੱਲ?
ਹਾਂਜੀ ਹਾਂਜੀ, ਜਿਹੜਾ ਵੀਡੀਓ ਪਾ ਰਿਹਾ ਇਹ।
ਅੱਛਾ ਜੀ, ਅਜੇ
ਇਹ ਜੇਲ੍ਹ ਤੋਂ ਹੁਣੇ ਆਇਆ ਜੇ, 2 ਦਿਨ ਨਹੀਂ ਹੋਏ ਇਹਨੂੰ ਆਏ ਨੂੰ।
ਅੱਛਾ ਜੀ, ਅੱਛਾ।
ਹਾਂ, ਪਰਚਾ ਦਰਜ ਹੋਇਆ ਵਾ, 458 ਧਾਰਾ ਲੱਗੀ ਵੀ ਇਹਨਾਂ ਦੇ।
ਹੂੰ ਹੂੰ
ਹਾਂਜੀ, ਪੰਜ ਸੱਤ ਬੰਦੇ ਦੇ ਪਰਚਾ ਹੋਇਆ ਵਾ।
ਅੱਛਾ ਜੀ, ਅੱਛਾ। ਮੈਂ ਨਾ ਉਹੀ ਕੱਲ ਉਹਨਾਂ ਦੀ ਵੀਡੀਓ ਦੇਖੀ ਸੀ, ਹੁਣ ਮੈਂ ਨਾ ਉੱਥੇ ਯਾਨੀ ਆਇਆ ਸੀ ਉਹ। ਹਾਂ, ਜਿੱਦਾਂ ਉਹ ਕਹਿੰਦੇ ਕਿ ਮੋਰ ਫੂਕਦੇ ਹੋ ਤੁਸੀਂ, ਯਾਨੀ ਉਹ ਤੁਸੀਂ ਕਹਿ ਰਹੇ ਹੋ ਕਿ ਹੋਰ ਕਰਦੇ ਨੇ?
ਬਿਲਕੁਲ ਗਲਤ ਗੱਲ ਹੈ ਜੀ, ਉਹਦੇ ਉਹ ਆਪਣੀ ਬਣਾਈ ਉਹਦੀਆਂ ਗੱਲਾਂ ਇਹ ਸਿਆਸਤ ਹੈ ਜੀ।
ਅੱਛਾ ਜੀ, ਉਹ ਕਹਿੰਦੇ ਕਿ ਮੈਂ ਉਹੀ ਗੱਲ ਕਰ ਰਿਹਾ, ਜਿਹੜੀ ਉਹਨਾਂ ਨੇ ਇੱਕ ਵੀਡੀਓ ਪਾਈ ਹੈ ਉਹ ਸੋਸ਼ਲ ਮੀਡੀਆ ਤੇ ਜੋ ਚੱਲ ਰਹੀ ਹੈ, ਕਿ ਕਹਿੰਦੇ ਕਿ ਤੁਸੀਂ ਯਾਨੀ ਜਿਹੜੇ ਰਾਸ਼ਟਰੀ ਪੰਛੀ ਹੈ ਵੀ ਮੋਰ ਨੂੰ ਫੂਕਦੇ ਹੋ ਜਾਂ ਖਾਂਦੇ ਹੋ, ਸ਼ਿਕਾਰ ਕਰਦੇ ਹੋ, ਕਿ ਸਾਨੂੰ ਚੰਗਾ ਨਹੀਂ ਲੱਗਦਾ, ਤੇ ਇਸ ਕਰਕੇ ਕਹਿੰਦੇ ਵੀ ਫਿਰ ਤੁਸੀਂ ਉਹਨਾਂ ਦੇ ਘਰ ਆ ਕੇ ਸ਼ਾਇਦ ਵਾਰ ਵੀ ਕੀਤਾ, ਤੇ ਉਹਨਾਂ ਨੇ ਜਿੱਦਾਂ ਵੀਡੀਓ 'ਚ ਕਿਹਾ ਵੀ ਮੈਨੂੰ ਮਾਰਨ ਦੀਆਂ ਧਮਕੀਆਂ ਦਿੰਦੇ ਨੇ, ਇਹ ਗੱਲ ਸੱਚ ਹੈ?
ਗਲਤ ਹੈ ਜੀ, ਗਲਤ ਆ।
ਅੱਛਾ।
ਹਾਂ, ਤੁਸੀਂ ਮਹੱਲੇ ਵਾਲੇ ਤੋਂ ਇਨਕੁਆਰੀ ਕਰੋ ਆ ਕੇ।
ਹਾਂ, ਬਿਲਕੁਲ ਗਲਤ ਹੈ ਜੀ।
ਨਹੀਂ, ਮੈਂ ਤੁਹਾਡੇ ਬਿਆਨ ਹੀ ਲੈਣੇ ਸੀ ਵੈਸੇ।
ਮੈਂ MC ਹਾਂ ਜੀ।
ਹਾਂਜੀ ਹਾਂ।
ਹਾਂਜੀ, ਤਾਂ ਰਾਧਾ ਸਵਾਮੀ ਬੰਦੇ ਆ ਜੀ।
ਯਾਨੀ ਤੁਹਾਡੇ ਜਿਹੜੇ ਉਹਨਾਂ ਨੇ ਇਲਜ਼ਾਮ ਲਗਾਏ ਉਹ ਤੁਸੀਂ
ਬਿਲਕੁਲ ਗਲਤ ਲਾਇਆ ਜੀ, ਗਲਤ। ਉਹ ਸਿਰਫ ਬਚਾਉਣ ਦੇ ਮਾਰੇ ਕਰ ਰਹੇ ਹੁਣ ਆਪਣੇ ਆਪ ਨੂੰ। ਮੇਰੀ ਬੇਨਤੀ ਸੁਣ ਲਓ, ਇਹਨਾਂ ਦੇ ਉੱਪਰ ਪਰਚਾ ਹੋਇਆ ਬਈ, ਇਹਦੇ ਚਾਚੇ ਦੀ ਜ਼ਮਾਨਤ ਨਹੀਂ ਹੋ ਰਹੀ, ਜੱਜ ਨੇ ਰਿਜੈਕਟ ਕਰਤੀ। ਇਹ ਸਿਰਫ ਬਹਾਨਾ ਚਾਹ ਰਹੇ ਆ ਕੋਈ।
ਮੈਂ ਨਾ ਉਹ ਵੀਡੀਓ ਨੂੰ ਦੇਖਦੇ ਹੀ ਇਹਨਾਂ ਦੇ ਬਿਆਨ ਲੈਣ ਆਇਆ ਸੀ। ਮੈਂ ਕਿਹਾ ਚਲੋ ਤੁਹਾਡੇ ਨਾਲ ਫੋਨ ਤੇ ਗੱਲ ਕਰਾਂਗੇ। ਚਲੋ ਵੈਸੇ ਮੈਂ ਨਾ ਤੁਹਾਡੇ ਇਦਾਂ ਹੀ ਬਿਆਨ ਲੈ ਲਿੱਤੇ ਫੋਨ ਤੇ, ਠੀਕ ਹੈ ਨਾ? ਬਾਕੀ ਮੈਂ SHO ਸਾਹਿਬ ਨੂੰ ਵੀ ਮਿਲਣਾ, ਉਹ ਗੱਲ ਹੋਈ ਸੀ ਰਾਤੀ ਵੀ ਹੋਈ ਸੀ ਮੈਂ ਉਹਨਾਂ ਨਾਲ।
ਹਾਂਜੀ, SHO ਸਾਹਿਬ ਨੂੰ ਪਤਾ ਹੈ, ਸਾਰੀ ਕਹਾਣੀ ਦਾ ਪਤਾ ਜੀ। ਇਹ ਸਿਰਫ ਲੰਮਣ ਲਾ ਰਹੇ ਜੀ ਇੱਕ ਜਾਣ ਬੁੱਝ ਕੇ। ਹਾਂਜੀ, ਇਹ ਹੁਣ 2 ਦਿਨ ਨਹੀਂ ਹੋਇਆ ਜੇ ਜ਼ਮਾਨਤ ਹੋਈ ਹੈ ਜੀ, ਇਹ ਤਾਂ ਹੁਣ ਫੇਰ ਅੰਦਰ ਜਾਏਗਾ ਮੈਨੂੰ ਲੱਗਦਾ, ਜਿਹੜੇ ਤਰੀਕੇ ਨਾਲ ਇਹ ਉੱਥੇ ਸਾਡੇ ਨਾ ਜਿਹੜੇ ਝਗੜਾ ਹੋਇਆ, ਉਹਨਾਂ ਦੀਆਂ ਬੇਟੀਆਂ ਸਕੂਲ 'ਚ ਪੜ੍ਹਦੀਆਂ ਸੀ ਦੋ, ਇਹ ਕਾਰ 'ਚ ਜਾ ਰਹੇ ਸੀ ਤੇ ਮੁੰਡਿਆਂ ਨੂੰ ਕਹਿ ਰਿਹਾ, ਕਹਿੰਦੇ ਇਹਨੂੰ ਚੱਕ ਲਈਏ, ਕਹਿੰਦੇ ਗੁੱਡੀਆਂ ਨੂੰ। ਹਾਂਜੀ, ਉਹ ਗੁੱਡੀਆਂ ਦੇ ਵੀ ਅਸੀਂ ਬਿਆਨ ਕਰਾਣੇ ਜਾ ਕੇ ਉੱਥੇ।
ਅੱਛਾ ਜੀ।
ਨੰਬਰ ਦੂਸਰਾ, ਫੇਰ ਇਹ ਕਹਿ ਰਹੇ ਇੱਕ ਕਾਲੀ ਕਾਲੀ ਅੰਦਰ ਆ ਇਹਨਾਂ ਦਾ, ਜਿਹੜਾ ਇਹਨਾਂ ਦਾ ਗੈਂਗਸਟਰ ਆ, ਉਹ ਕਹਿ ਰਹੇ, ਕਹਿੰਦੇ ਇਹਨਾਂ ਨੂੰ ਕਹਿੰਦੇ ਉਹਨੂੰ ਬਾਹਰ ਆਉਣਾ ਤੋਂ, ਫੇਰ ਕਹਿੰਦੇ ਸਾਰੇ ਇਹਨਾਂ ਬੱਸੀ ਵਾਲਿਆਂ ਨੂੰ ਕਹਿੰਦੇ ਅਸੀਂ ਮਤਲਬ ਕੁੱਟਣਾ ਚੰਗੀ ਤਰ੍ਹਾਂ।
ਹੂੰ ਹੂੰ ਉਹ ਇਹ ਵੀ ਗੱਲ ਕਰਦੇ ਆ, ਕਹਿੰਦੇ ਕਿ ਜਿਸ ਤਰ੍ਹਾਂ ਕਹਿੰਦੇ ਸਾਡੇ ਉਰੇ ਵਾਲਮੀਕ ਹੈ ਤੇ ਦੋ ਘਰ ਨੇ, ਇੱਕ ਘਰ ਹੈ ਤੇ ਇਹਨਾਂ ਦੇ ਜ਼ਿਆਦਾ ਘਰ ਨੇ, ਇਸ ਕਰਕੇ ਸਾਡੇ ਤੇ ਹਮਲਾ ਕਰਦੇ ਆ, ਸਾਨੂੰ ਯਾਨੀ ਤੁਸੀਂ ਧੌਂਸ ਦਿਖਾਉਂਦੇ ਹੋ ਵੀ ਸਾਡੀ ਸਰਕਾਰ ਹੈ, ਯਾਨੀ ਆਪ ਪਾਰਟੀ ਜਿਸ ਤਰ੍ਹਾਂ
ਹਾਂਜੀ। ਇੱਕ ਵੀਡੀਓ ਪਹਿਲਾਂ ਵੀ ਦੇਖੀ ਹੋਣੀ ਹੈ ਜਿਹੜੇ ਇਹਨਾਂ ਨੇ ਹਮਲਾ ਕਰਿਆ, ਉਹ ਦੇਖੀ ਜੀ ਵੀਡੀਓ ਤੁਸੀਂ?
ਨਹੀਂ, ਉਹ ਵੀਡੀਓ ਦੇ ਵਿੱਚ ਵੀ ਇਹਨਾਂ ਨੇ ਕਿਹਾ, ਕਹਿੰਦੇ ਕਿ ਮੈਂ ਹੈ ਨਹੀਂ, ਕਹਿੰਦੇ ਉਹਨਾਂ ਦੇ ਵਿੱਚ ਵੀ
ਇਹ ਸਾਰੇ ਸੀਗੇ ਜੀ, ਇਹ ਸਾਰੇ ਸੀਗੇ ਜੀ। ਇਹਨਾਂ ਪਰ ਪਰਚਾ ਹੋਇਆ, 458 ਧਾਰਾ ਲੱਗੀ ਹੈ ਜੀ, ਤੇ ਇਹਨਾਂ ਦੇ ਚਾਚੇ ਦੀ ਤਾਂ ਸਮਾਂ ਉਲਟਾ ਜ਼ਮਾਨਤ ਵੀ ਨਹੀਂ ਹੋ ਰਹੀ ਜੀ।
ਅੱਛਾ ਜੀ।
ਹਾਂਜੀ, ਇਹਨਾਂ ਦੇ ਸਾਰਿਆਂ ਪਰ ਪਰਚੇ ਹੋਏ ਆ।
ਅੱਛਾ, ਜਿਹੜਾ ਅਜੇ ਮੁੰਡਾ, ਉਹ ਜਿਸ ਟਾਈਮ ਵੀਡੀਓ, ਉਹ ਕਹਿੰਦੇ ਕਿ ਜਿਸ ਟਾਈਮ ਜਿਹੜੀ ਉਹ ਵੀਡੀਓ ਤੁਸੀਂ ਬਣੀ ਹੋਈ ਹੈ ਪਹਿਲਾਂ, ਹਾਂ, ਯਾਨੀ ਲੜਾਈ ਝਗੜਾ ਹੋਇਆ ਸੀ ਤੁਹਾਡਾ, ਉਹਦੇ 'ਚ ਉਹ ਕਹਿੰਦੇ ਕਿ ਮੈਂ ਹੈ ਨਹੀਂ ਸੀ ਵੀ, ਫਿਰ ਵੀ ਯਾਨੀ ਉਸਦੇ ਨਾਮ ਲਿਖਾਇਆ।
ਹਾਂਜੀ, ਇਹ ਹੋਰ ਉੱਥੇ ਗਵਾਹ ਵੀ ਬਹੁਤ ਹੈ ਜੀ, 10-15 ਗਵਾਹ ਆ, ਉਹ ਗਵਾਹੀ ਦੇਣ ਨੂੰ ਤਿਆਰ ਆ ਵੀ ਹਾਂ ਉੱਥੇ ਇਸ ਟਾਈਮ ਮੌਜੂਦ ਸੀਗਾ ਜੀ ਇਹ।
ਅੱਛਾ ਜੀ।
ਹਾਂਜੀ।
ਚਲੋ ਠੀਕ ਹੈ, ਧੰਨਵਾਦ ਤੁਸੀਂ ਇੰਨਾ ਕੁ ਸਮਾਂ ਦਿੱਤਾ, ਬਾਕੀ ਫਿਰ ਮਿਲ ਕੇ ਗੱਲ ਕਰਦੇ ਹਾਂ। ਠੀਕ ਹੈ
ਜੀ। ਜੀ ਜੀ।